ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਤੇ ਸਾਡੇ ਕੋਲ ਅੱਜ ਫੇਰ ਚੱਲਿਆ ਇੱਕ ਪਾਰਸਲ। ਪਹਿਲਾਂ ਆਪਾਂ ਉਹਨਾਂ ਨੂੰ ਪਾਰਸਲ ਕੀਤਾ ਸੀ ਤੇ ਅੱਜ ਉਹ ਖੁਦ ਆਪ ਹੀ ਆਏ ਲੈਣ ਵਾਸਤੇ। ਤੇ ਦੀਦੀ ਆਏ ਆ ਬੜੀ ਦੂਰੋਂ, ਛੱਤੀਸਗੜ੍ਹ ਤੋਂ। ਤੇ ਆ ਜਿਓ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਆ ਫੇਰ ਅੱਜ ਇਹ ਲੈ ਕੇ ਚੱਲੇ ਆ ਸੂਟ। ਤੇ ਦੀਦੀ, ਆਹ ਪੋਲੀਥੀਨ ਫੜਾਇਓ ਮੈਨੂੰ। ਇਹ ਵੱਡੇ ਵਾਲਾ, ਵੱਡੇ ਵਾਲਾ। ਤੇ ਆ ਸਾਡੀ ਮੈਡਮ ਨੇ ਵੇਖੋ ਸ਼ਾਲ ਲਿਆ ਕਿੰਨਾ ਸੋਹਣਾ।
ਕਿੰਨਾ ਸੋਹਣਾ।
ਸ਼ਾਲ ਵੀ
ਬਹੁਤ ਸੋਹਣਾ ਵਾ।
ਹਾਂ।
ਤੁਸੀਂ ਵੀ ਆਓ ਤੇ ਸੋਹਣੇ
ਤੁਸੀਂ ਵੀ ਆਓ ਤੇ ਜਲਦੀ ਜਲਦੀ ਵਿਜ਼ਿਟ ਕਰੋ ਤੇ ਸ਼ਾਲ, ਸੂਟ, ਲੋਹੜੀ ਦਾ ਗਿਫਟ ਲੈ ਕੇ ਜਾਓ।
ਬਹੁਤ ਹੀ ਸੋਹਣੇ ਸੋਹਣੇ ਤੇ ਬਹੁਤ ਪਿਆਰੇ ਪਿਆਰੇ ਸੂਟ ਆ। ਸਾਨੂੰ ਪਹਿਲਾਂ ਵੀ ਬਹੁਤ ਪਸੰਦ ਆਏ ਸੀ ਤੇ ਇਸੇ ਕਰਕੇ ਅਸੀਂ ਦੁਬਾਰਾ
ਦੁਬਾਰਾ ਆਏ ਆ। ਪਹਿਲਾਂ ਆਪਾਂ ਪਾਰਸਲ ਕੀਤਾ ਸੀ, ਤੁਹਾਨੂੰ ਉਹ ਵੀ ਵੀਡੀਓ ਪਾਈ ਸੀਗੀ ਤੇ ਅੱਜ ਤੇ ਉਹ ਖੁਦ ਆਪ ਹੀ ਲੈ ਕੇ ਚੱਲੇ ਆ। ਆਏ ਸੀਗੇ ਇੰਨੀ ਦੂਰੋਂ ਵਿਚਾਰੇ ਆਏ ਆ ਹਨਾ ਖੇਚਲ ਕਰਕੇ, ਉਹਨਾਂ ਨੂੰ ਪਸੰਦ ਆਏ ਤਾਂ ਕਰਕੇ ਆਏ ਨਾ। ਤੇ ਤੁਸੀਂ ਵੀ ਆ ਜਾਓ ਹੁਣ ਜਲਦੀ ਜਲਦੀ। ਤੇ ਬਾਕੀ ਹੋਰ ਇਹਨਾਂ ਨੇ ਲਏ ਕੋਟ ਸੈੱਟ।
ਕੋਟ ਸੈੱਟ ਵੀ ਦਿਖਾ ਲਓ।
ਉਹ ਵੀ ਦਿਖਾਓ ਜੀ। ਆਹ ਹੈ ਜੀ ਕੋਟ ਸੈੱਟ ਹਨਾ। ਕੋਟ ਸੈੱਟ ਦੀ ਡਿਮਾਂਡ ਆਣ ਡਈ ਸੀ ਕਮੈਂਟਾਂ ਵਿੱਚ ਕਿ ਕੋਟ ਸੈੱਟ ਵੀ ਦਿਖਾਓ, ਤੇ ਅੱਜ ਆ ਤੁਹਾਨੂੰ ਦਿਖਾਤੇ ਜੀ ਕੋਟ ਸੈੱਟ। ਤੇ ਆਹ ਜਿੱਪ ਵਾਲੇ ਹੁੱਡੀ ਟਾਈਪ ਨਾ, ਜਿੱਪਰ। ਇਹਦੇ ਵਿੱਚ ਵੀ ਕਲਰ ਹੈਗੇ, ਇਹ ਤੇ ਦੀਦੀ ਨੇ ਸਿਲੈਕਟ ਕੀਤੇ ਆ।
ਆਹ ਵੇਖੋ, ਆਹ ਵੋਟੀਆਂ ਵਾਸਤੇ ਬਹੁਤ ਸੋਹਣਾ।
ਆਹੋ। ਸੋਹਣੇ ਸੋਹਣੇ ਕਲਰ ਜਿਹੜੇ ਉਹ ਦੀਦੀ ਲੈ ਚੱਲੀ ਆ। ਬਾਕੀ ਵੈਸੇ ਸੋਹਣੇ। ਦੀਦੀ, ਉਹ ਸਕਿਨ ਕਲਰ ਦਿਖਾਇਓ, ਉਧਰ ਵਾਲਾ।
ਹੋਰ ਆ ਜਾਣੇ।
ਆ ਦੇਖੋ, ਕੱਲ ਹੀ ਕਮੈਂਟ ਵਿੱਚ ਆਇਆ ਸੀਗਾ ਕਿ ਕੋਟ ਸੈੱਟ ਵੀ ਦਿਖਾਇਓ। ਅੱਜ ਤੁਹਾਨੂੰ ਆਪਾਂ ਦਿਖਾਤੇ ਕੋਟ ਸੈੱਟ, ਸੋਹਣੇ ਸੋਹਣੇ ਕੋਟ ਸੈੱਟ ਜੇ। ਤੇ ਜਲਦੀ ਜਲਦੀ ਆਰਡਰ ਕਰ ਦਿਓ, ਵਿਜ਼ਿਟ ਕਰੋ। ਤੇ ਆ ਸਾਡੀਆਂ ਸਾਰੀਆਂ ਬੀਬੀਆਂ ਆਈਆਂ ਜੇ ਸੂਟ ਲੈਣ। ਅੱਜ ਸਵੇਰ ਦੇ ਮੈਂ ਇੱਥੇ ਖਲੋਤੀ 12 ਵਜੇ ਦੀ।
ਨਹੀਂ, ਅਸੀਂ ਚਾਹ
ਵਧੀਆ ਵਾ ਤੇ ਸਭ ਤੋਂ ਵਧੀਆ ਸੂਟ ਨੇ।
ਉਹੀ ਨਾ।
ਬਹੁਤ ਸੋਹਣੇ।
ਤੁਸੀਂ ਵੀ ਆਓ ਤੇ ਲੈ ਕੇ ਜਾਓ ਵਧੀਆ ਵਧੀਆ ਸੂਟ।
ਬਹੁਤ ਪਸੰਦ ਆਏ ਸਾਰਿਆਂ ਨੂੰ।
ਆ ਲਓ ਦੀਦੀ, ਕਰੋ ਆਪਣੇ ਪੈਕ ਹੁਣ।
ਸ਼ੀਟਾਂ ਆਈਆਂ ਵਾ, ਰਜ਼ਾਈਆਂ ਦੇ ਕਵਰ ਆਏ ਨੇ।
ਕਵਰ ਆਏ, ਸਾਰਾ ਕੁਝ ਲਿਆਂਦਾ।
ਕਲਰ ਆਏ।
ਤੇ ਸੂਟਾਂ ਦਾ ਸਟਾਕ ਜਿਹੜਾ ਉਹ ਥੋੜਾ ਘਟ ਗਿਆ ਆ, ਕਾਫੀ ਦਿਨ ਹੋ ਗਏ ਨਹੀਂ ਜਾਇਆ ਗਿਆ। ਹੁਣ ਇੱਕ ਦੋ ਦਿਨ ਵਿੱਚ ਹੋਰ ਆ ਜਾਣਗੇ।
ਸਾਡੇ ਨਗਰ ਕੀਰਤਨ ਸੀ, ਤਾਂ ਕਰਕੇ ਜਾਇਆ ਨਹੀਂ ਗਿਆ।
ਬਿਜ਼ੀ ਸੀ ਆਪਾਂ।
ਬਾਕੀ ਜਿੱਥੇ ਅਸੀਂ ਇਹ ਲੈ ਕੇ ਚੱਲੇ ਆ ਨਾ, ਉੱਥੇ ਠੰਡ ਨਹੀਂ ਹੈਗੀ। ਅਸੀਂ ਸ਼ੌਂਕ ਨੂੰ ਦੇਖੋ, ਅਸੀਂ ਇਹ ਖਰੀਦ ਰਹੇ ਹਾਂ ਤੇ ਸਾਨੂੰ ਬਹੁਤ ਪਿਆਰੇ ਲੱਗੇ ਆ, ਇਸ ਕਰਕੇ ਅਸੀਂ ਇਹਨਾਂ ਨੂੰ ਖਰੀਦ ਕੇ ਲੈ ਕੇ ਜਾ ਰਹੇ ਹਾਂ।
ਉੱਥੇ 12 ਮਹੀਨੇ ਇੱਕੋ
ਉੱਥੇ ਨਹੀਂ ਦੀਦੀ, ਹੁੰਦੀ ਹੈ ਬਿਲਕੁਲ ਘੱਟ, ਨਾਰਮਲ, ਜਿੱਦਾਂ ਆਪਾਂ ਸ਼ਾਲ ਲੈ ਲਈਏ ਜਾਂ ਕੋਟੀ ਪਾ ਲਈਏ।
ਅੱਛਾ।
ਉਹ ਠੰਡ ਹੋਣੀ, ਹੁਣ ਇਹਨਾਂ ਦੇ ਪੱਖੇ ਚੱਲਣ ਲੱਗ ਗਏ ਉੱਥੇ।
ਜਿੱਦਾਂ ਆਪਾਂ ਹਜ਼ੂਰ ਸਾਹਿਬ ਨਹੀਂ ਗਏ?
ਹਾਂ।
ਕਿਹੜਾ ਸੂਟ?
ਜਿਹੜਾ ਤੁਸੀਂ ਉਹ ਕਹਿਣ ਡਏ ਸੀ ਵਾਈਟ ਵਾਲਾ, ਤੁਸੀਂ ਕਹਿਣ ਡਏ ਸੀ ਹੋਰ ਵੀ ਹੈਗੇ, ਹਾਂ।
ਮਜੈਂਟਾ। ਮਜੈਂਟਾ।
ਨਹੀਂ, ਨਹੀਂ, ਨੇਵੀ ਬਲੂ ਜਿਹਾ ਸੀ, ਨੀਲਾ ਜਿਹਾ।
Navy blue.
ਸਾਰੀ ਕਢਾਈ ਜਾਲ ਜਿਹਾ।
ਜਾਲ ਜਿਹਾ।
ਅੱਗੇ ਆ।
ਸਸਤੇ ਸੂਟ।
ਉਹ ਇਹਨਾਂ ਨੇ ਪਹਿਲਾਂ ਵੀ ਇਹ ਵਾਲੇ ਮੰਗਵਾਏ ਸੀ। ਅੱਛਾ। ਹੁਣ ਫੇਰ ਇਹੋ ਹਾਂ।
ਉਹ ਡਿਮਾਂਡ ਆ ਗਈ ਨਾ ਫੇਰ।
ਇਹਨਾਂ ਨੂੰ ਸਾਰੇ ਵਿੱਚੋਂ ਮੈਂ ਦੋ ਦੋ ਸੂਟ ਪਹਿਲਾਂ ਕਰ ਦਿੱਤੇ ਸੀ। ਅੱਛਾ। ਅੱਜ ਫੇਰ ਇਹਨਾਂ ਨੇ।
ਨਹੀਂ, ਆਹ ਵੀ ਸੋਹਣੇ ਬਣੇ।
ਸੋਹਣੇ ਬਣੇ ਆ ਸੂਟ। ਇੱਕ ਦੋ ਕਲਰ ਹੋਰ ਹੋਣਾ ਦੀਦੀ।
ਹੋਰ ਇਸ ਤੋਂ ਇਲਾਵਾ ਥੋੜੇ ਵਧੀਆ ਜਿਹੇ।
ਇਹਦੇ ਵਿੱਚ ਕਲਰ ਹੋਰ ਵੀ ਹੈਗੇ।
ਨਹੀਂ, ਥੋੜੇ ਵਧੀਆ ਜਿਹੇ ਦਿਖਾਓ।
ਉਹ ਵੀ ਦਿਖਾ ਦਿੰਦੀ ਹਾਂ। ਆਹ ਵਾਲੇ ਦੀਦੀ, ਇਹਨਾਂ 'ਚ ਹੋਰ ਦੀਦੀ ਵਾਸਤੇ ਖੋਲ ਕੇ ਦਿਖਾਵਾਂ।
ਆਹ ਸੋਹਣੇ ਜੀ। ਹਾਂ। ਕੱਪੜਾ ਵੀ ਸੋਹਣਾ ਜੀ।
ਆਹ ਵੇਖੋ, ਇਹਨਾਂ ਦਿਖਾਏ ਦੀਦੀ ਨੇ।
ਇਹ ਰੰਗ ਸੋਹਣਾ।
ਕਹਿੰਦੀ ਕਢਾਈਆਂ ਬਹੁਤ ਹੁੰਦੀਆਂ, ਸਾਰਿਆਂ ਨੂੰ ਕਢਾਈਆਂ ਤੇ ਹੁੰਦੀਆਂ।
ਕਢਾਈਆਂ ਤੇ ਆਉਣੀਆਂ ਹੋਣੀਆਂ।
ਕਢਾਈ ਆਉਣੀ ਹੋਣੀ।
ਲੈ ਆ ਥੱਲੇ ਲੈ ਆ।
ਕਢਾਈਆਂ ਤੇ ਆਉਣੀਆਂ। ਅੱਗੇ ਖੜੇ ਕਹਿੰਦੇ ਕਢਾਈ ਇੰਨੀ ਨਹੀਂ ਹੋਣੀ ਚਾਹੀਦੀ।
ਤੇ ਕਢਾਈਆਂ ਤੇ ਦੀਦੀ ਫਿਰ ਆਉਂਦੀਆਂ ਹੀ ਆ।
ਹਾਂ। ਘੇਰਾ।
ਕਿਹੜੇ ਵਾਲੇ ਚ?
ਪਰ ਇਹਨਾਂ ਚੁੰਨੀ ਆ ਵਾ।
ਤੇ ਫਿਰ ਪਰ ਇਹ ਨਾ ਔਰਗੈਂਜ਼ਾ ਦੀ ਚੁੰਨੀ ਹੈ, ਚੁੰਨੀ ਤੇ ਪੂਰਾ ਹਨਾ।
ਜਾਲ ਬਣਿਆ।
ਇਹ ਸਿੰਗਲ ਸਿੰਗਲ ਪੀਸ ਸੀ। ਇਹ ਚ ਗ੍ਰੀਨ ਕਲਰ ਹੈਗਾ ਇੱਕ, ਉਹਦੇ ਅਲੱਗ ਲੁੱਕ।
ਨਹੀਂ, ਜਿਹੜੇ ਆਪਾਂ ਉਦਣ ਉਹ ਵੇਖ ਕੇ ਗਏ ਸੀ, ਇੱਕ ਔਰੇਂਜ ਕਲਰ ਦਾ।
ਉਹ ਚਲ ਗਏ ਸਾਰੇ, ਹੁਣ ਤੇਰੇ ਵਾਸਤੇ ਉਹ ਬਾਰ ਬਾਰ। ਦੀਦੀ ਨੇ ਆਪਣੇ ਵਾਸਤੇ ਲੈਣਾ ਵਾ?
ਆਪਣੇ ਵਾਸਤੇ ਹੀ।
ਆਹ ਵੇਖੋ ਭਲਾ।
ਕਢਾਈ ਵਾਲਾ ਕਹਿੰਦੀ ਲੈਣਾ ਨਹੀਂ ਤੇ।
ਨਹੀਂ, ਥੋੜਾ ਬਹੁਤੀ ਕਢਾਈ ਵਾਲਾ ਤੇ ਚੱਲੇਗਾ।
ਰੰਗ ਦਾ ਪ੍ਰੋਬਲਮ ਦੂਰ ਆ।
ਨਹੀਂ, ਰੰਗ ਹੋਰ ਹੈਗੇ ਇਹਦੇ ਵਿੱਚ, ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੀ ਆ। ਸੇਮ ਇਦਾਂ ਆ। ਤੇ ਰੇਟ ਵੀ ਬਹੁਤ ਘੱਟ ਆ। ਆਹ ਦੇਖੋ, ਇਹਦਾ ਪੌਂਚਾ ਵੀ ਬਣਿਆ, ਬਸ ਇਹੀ ਇੰਨੀ ਕਢਾਈ ਹੈ।
ਅੱਛਾ।
ਹਾਂ, ਇਹਦਾ ਪੌਂਚਾ ਵੀ ਬਣਿਆ ਜੀ।
ਆਹ ਲਾਈਨਿੰਗ ਆ?
ਆਹ ਪੌਂਚਾ।
ਆਹ ਲਾਈਨਿੰਗ ਆ?
ਇਹਦੇ ਕਲਰ ਕਿਹੜਾ?
ਮਹਿੰਦੀ ਸ਼ੇਡ। ਇੱਕ, ਦੋ, ਤਿੰਨ, ਚਾਰ, ਪੰਜ। ਆਹ ਇੱਕ ਪਰਪਲ ਸ਼ੇਡ ਹੋਣਾ ਵਾ।
ਪਰਪਲ ਦੇ ਨਾਲ ਕਿਹੜਾ?
ਇਹ ਕਿਸੇ ਦੇ ਬੱਝੇ ਹੀ ਆ, ਇਹ ਵੀ ਕਿਸੇ ਦਾ ਆਰਡਰ ਹੀ ਆ, ਸਾਰੇ ਇੱਕੋ ਜਿਹੇ।
ਗ੍ਰੀਨ ਹੈ ਨਾ ਪਰਪਲ ਨਾਲ।
ਕਲਰ ਵੀ ਸੋਹਣਾ ਹੈ।
ਤੇ ਬਣਾ ਲਓ, ਕਰ ਲਈ ਇਸ ਤਰ੍ਹਾਂ ਦਾ ਆਹ ਵਾਲਾ।
ਆਹ ਵਾਲਾ?
ਹਾਂ।
ਹਾਂ, ਕੋਈ ਗੱਲ ਨਹੀਂ ਦੀਦੀ, ਜਿੱਦਾਂ ਤੁਸੀਂ ਇੱਥੇ ਜੇ।
ਇੱਥੇ ਹੀ ਆ।
ਹਾਂ, ਤੇ ਬਸ ਮੈਂ 10 ਤੋਂ ਬਾਅਦ ਜਾਊਂਗੀ। 11 ਨੂੰ ਹੋ ਸਕਦਾ ਚੱਲ ਜੀਏ ਆਪਾਂ।
ਚੱਲ ਕੋਈ ਨਹੀਂ, ਮੈਂ ਇੱਥੇ ਹੀ ਆ, ਫਿਰ ਕਰ ਲਾਂਗੇ ਨਾ।
ਤੇ ਕੱਪੜਾ ਇਹ ਕਰੇਪ ਵਿੱਚ, ਇਹ ਵੀ ਕੱਪੜਾ ਚਾਹੀਦਾ ਤੁਹਾਨੂੰ?
ਕਰੇਪ ਕੋਈ ਨਹੀਂ, ਹੋਰ ਵੀ ਡਿਜ਼ਾਈਨ ਆਇਆ, ਕੋਈ ਨਹੀਂ।
ਆ ਜਾਣੇ, ਕਿਉਂਕਿ ਸਟਾਕ ਤੇ ਸਾਰਾ ਖਤਮ ਹੋ ਗਿਆ ਵਾ।
ਹਾਂ, ਕੋਈ ਨਹੀਂ।
ਆਹ ਤੇ ਬਸ ਆਰਡਰ ਹੀ ਹੈ ਕਿਸੇ ਦੇ ਆਹ ਵਾਲੇ।
ਜਿੱਦਣ ਲੈ ਕੇ ਆਏ ਉਦੋਂ ਮੈਨੂੰ ਆਵਾਜ਼ ਦੇ ਦੀ।
ਹਾਂ, ਕੋਈ ਨਹੀਂ, ਇੱਥੇ ਹੀ ਹੈ ਤੁਸੀਂ।
ਹਾਂ।